ਪੰਜਾਬ ਤਾਂ ਅੱਗੇ ਹੀ ਮਰਿਆ ਪਿਆ। ਪੰਜਾਬ ਦੀ ਤਾਂ ਅੱਗੇ ਪ੍ਰਤੀ ਮਾਦਾ ਇੱਕ ਪੁਆਇੰਟ ਚਾਰ ਤੇ ਖੜੀ ਹੈ, ਉਹ ਤਾਂ ਅੱਗੇ ਮਾਈਨਸ ਜਾਈ ਜਾਂਦੀ ਹੈ। ਪੰਜਾਬ ਦੀ ਆਬਾਦੀ ਤਾਂ ਮਾਈਨਸ ਜਾ ਰਹੀ ਹੈ। ਔਰ ਇੱਕ ਗੱਲ ਯਾਦ ਰੱਖਿਓ, ਜਦੋਂ ਕੋਈ ਆਬਾਦੀ ਪੁੱਠਾ ਗੇੜਾ ਦਿੰਦੀ ਹੈ ਨਾ, ਉਧਰ ਫਿਰ ਇਟਲੀ ਵਾਂਗੂ ਇਕੱਲੇ ਬੁੱਢੇ ਰਹਿ ਜਾਂਦੇ ਉੱਥੇ। ਸਾਨੂੰ ਤਾਂ ਇਹ ਵੀ ਐਕਸਪੈਕਟੈਂਸੀ ਹੈ ਨਹੀਂ ਵੀ ਅਗਾਂਹ ਤੋਂ ਇੱਕ ਬੱਚਾ ਵੀ ਲੋਕ ਪੈਦਾ ਕਰ ਸਕਣਗੇ ਨਹੀਂ। ਹਰ ਸ਼ਹਿਰ 'ਚ ਦਸ ਦਸ ਆਈਵੀਐਫ ਸੈਂਟਰ ਖੁੱਲ੍ਹ ਜਾਣੇ, ਇੱਕ ਤਰ੍ਹਾਂ ਦਾ ਬਹੁਤ ਵੱਡਾ ਇੱਕ ਸੰਕੇਤ ਹੈ ਤੁਹਾਡੇ ਲਈ ਕਿ ਪੰਜਾਬੀ ਹੁਣ ਬੱਚੇ ਪੈਦਾ ਕਰਨ ਦੇ ਲਾਇਕ ਹੀ ਨਹੀਂ ਰਹਿਣਗੇ। ਪੰਜਾਬੀ ਨਹੀਂ, ਪੂਰੇ ਇੰਡੀਅਨਸ। ਜਿਵੇਂ ਅਮਰੀਕਾ ਵਰਗੇ ਵੱਡੇ ਸਰਦਾਰਾਂ ਨੂੰ ਖਤਰਾ ਪੈ ਗਿਆ ਵੀ ਅਫਰੀਕਨ ਏਸ਼ੀਅਨ ਸਾਡੀ ਗਿੱਚੀ ਮਰੋੜਨਗੇ ਇੱਕ ਨਾ ਇੱਕ ਦਿਨ, ਜਿਵੇਂ ਇਹਨਾਂ ਦੀ ਇਕਨੋਮੀ ਵਧ ਰਹੀ ਹੈ, ਜਿਵੇਂ ਇਹਨਾਂ ਦੀ ਆਬਾਦੀ ਵਧ ਰਹੀ ਹੈ, ਇਹਨਾਂ ਦੀ ਸਟਰੈਂਥ ਵਧ ਰਹੀ ਹੈ ਔਰ ਇਹ ਇਕੱਠੇ ਹੋ ਰਹੇ ਆ, ਉਵੇਂ ਹੈਨਰੀ ਵਰਗੇ ਬੰਦਿਆਂ ਦਾ ਡਰ ਜਾਇਜ਼ ਹੈ। ਇਹ ਜਿਹੜੇ ਅਮੀਰ ਘਰਾਣਿਆਂ ਦੇ ਲੋਕ ਆ, ਇਹਨਾਂ ਦਾ ਡਰ ਜਾਇਜ਼ ਹੈ, ਕਿਉਂਕਿ ਇਹਨਾਂ ਨੂੰ ਲੱਗ ਰਿਹਾ ਕਿ ਆਬਾਦੀ ਜਿਹੜੀ ਹੈ, ਆਬਾਦੀ ਵਧ ਰਹੀ ਹੈ, ਇਹਨਾਂ ਦੀ ਇਕਨੋਮੀ ਵਧ ਰਹੀ ਹੈ, ਪਹਿਲਾਂ ਵਰਗੇ ਗਰੀਬ ਨਹੀਂ ਰਹੇ, ਇਹ ਆਉਣ ਵਾਲੇ ਸਮੇਂ 'ਚ ਸਾਡੀ ਗਿੱਚੀ ਮਰੋੜਨਗੇ ਹੀ ਮਰੋੜਨਗੇ। ਗੱਲ ਜੇ ਤੁਸੀਂ ਬੱਚਿਆਂ ਦੀ ਇਕੁਅਲ ਵੰਡ ਦੀ ਗੱਲ ਕਰ ਰਹੇ ਹੋ ਤੇ ਫਿਰ ਕਾਣੀ ਵੰਡ ਦੀ ਵੀ ਗੱਲ ਕਰ ਲਓ ਉਹਨਾਂ ਨਾਲ ਹੀ। ਗੱਲ ਤਾਂ ਕਾਣੀ ਵੰਡ ਤੇ ਖੜੀ ਹੈ। ਜਿੰਨੇ 'ਚ ਇਹਨਾਂ ਦਾ ਪੂਰਾ ਪਰਿਵਾਰ ਬਾਥਰੂਮਾਂ ਦਾ ਪਾਣੀ ਯੂਜ਼ ਕਰਦਾ ਹੋਊਗਾ ਨਹਾਉਣ ਵਾਸਤੇ, ਇੰਨੇ 'ਚ ਤਾਂ ਪੂਰਾ ਪਿੰਡ ਨਹਾ ਲੇ। ਤੇ ਕੁਦਰਤੀ ਸੰਸਾਧਨਾਂ ਤੇ ਕਬਜ਼ਾ ਕਿੰਨਾ ਦਾ ਹੈ? ਕੁਦਰਤੀ ਸੰਸਾਧਨਾਂ ਨੂੰ ਵੱਧ ਵਰਤ ਕੌਣ ਰਿਹਾ ਹੈ? ਗਰੀਬ ਵਰਤ ਰਹੇ ਹੈ ਜਾਂ ਅਮੀਰ ਵਰਤ ਰਹੇ? ਵਰਤਣਾ ਨਹੀਂ, ਨਾਸ ਕੌਣ ਕਰ ਰਿਹਾ? ਇੱਕ ਅਮੀਰ ਅਮੀਰ ਮਾਂ ਅਗਰ ਇੱਕ ਬੱਚਾ ਪੈਦਾ ਕਰਦੀ ਹੈ ਤਾਂ ਉਹ 'ਚ ਦਸ ਬੰਦੇ ਰੋਟੀ ਖਾ ਸਕਦੇ ਆ। ਜਿਹੜੇ ਹੁਣ ਜ਼ਿਆਦਾ ਬੱਚੇ ਪੈਦਾ ਕਰ ਰਹੇ ਆ, ਤੁਸੀਂ ਕਿਹਨਾਂ ਨੂੰ ਟਾਰਗੇਟ ਕਰਦੇ ਹੋ? ਸਲਮਸ ਨੂੰ, ਬਹੁਤ ਜ਼ਿਆਦਾ ਗਰੀਬ, ਅੱਤ ਦੇ ਗਰੀਬ ਲੋਕਾਂ ਨੂੰ। ਤੇ ਉਹਨਾਂ ਨੂੰ ਦੋ ਚੀਜ਼ਾਂ ਦੀ ਸ਼ੋਰਿਟੀ ਕਰ ਦੋ ਨਾ, ਤੁਹਾਡੇ ਬੱਚਿਆਂ ਦੀ ਜਨਮ ਦਰ, ਮੌਤ ਦਰ ਸੁਰੱਖਿਅਤ ਹੈ, ਸਾਡੇ ਬੱਚਿਆਂ ਦੀ ਪੜ੍ਹਾਈ ਸੁਰੱਖਿਅਤ ਹੈ, ਉਹ ਵਿਚਾਰਾ ਨਿਊਟ੍ਰੀਸ਼ਨ ਸੁਰੱਖਿਅਤ ਹੈ, ਵੀ ਤੁਹਾਨੂੰ ਮਰਨ ਦਾ ਕੋਈ ਖਤਰਾ ਨਹੀਂ ਤੁਹਾਡੇ ਬੱਚਿਆਂ ਦਾ। ਜਿਹੜੇ ਬੱਚੇ ਜ਼ਿਆਦਾ ਬੱਚੇ ਪੈਦਾ ਹੋ ਰਹੇ ਆ, ਮੌਤ ਦੇ ਡਰ ਚੋਂ ਪੈਦਾ ਹੋ ਰਹੇ ਆ ਕਿ ਸਾਡੇ ਪਤਾ ਨਹੀਂ ਇਲਾਜ ਤਾਂ ਕਰਾਏ ਨਹੀਂ ਜਾਣੇ ਸਾਡੇ ਤੋਂ, ਇਹ ਬੱਚੇ ਪਤਾ ਨਹੀਂ ਸਾਡੇ ਕਿੰਨੇ ਕੁ ਸੁਰੱਖਿਅਤ ਰਹਿਣਗੇ, ਇਸ ਕਰਕੇ ਤਿੰਨ ਤੋਂ ਚਾਰ ਪੈਦਾ ਕਰਦੇ ਵੀ ਕੋਈ ਗੱਲ ਨਹੀਂ, ਇੱਕ ਅੱਧਾ ਮਰ ਗਿਆ ਤਾਂ ਕੋਈ ਚੱਕਰ ਨਹੀਂ। ਕਿਸੇ ਮੁਲਕ ਕੋਲੇ ਅਗਰ ਮਨੁੱਖੀ ਸਰੋਤ ਹੈਗਾ ਤੇ ਜੇ ਉਸ ਨੂੰ ਪ੍ਰੋਪਰ ਤੁਸੀਂ ਮੈਨੇਜ ਕਰ ਪਾਉਂਦੇ ਹੋ ਤੇ ਫਿਰ ਫਿਰ ਤਾਂ ਕੋਈ ਸਮੱਸਿਆ ਨਹੀਂ ਹੈ। ਉਸ ਤੋਂ ਵੱਡਾ ਉਸ ਸਰਮਾਇਆ ਕੀ ਹੋ ਸਕਦਾ ਕਿਸੇ ਮੁਲਕ ਕੋਲੇ? ਇੰਨੇ ਦਿਮਾਗ ਹੋਣਗੇ, ਉਹ ਇਕੱਲੇ ਬੰਦੇ ਥੋੜੀ ਸਮਝ ਰਹੇ, ਤੁਸੀਂ ਦਿਮਾਗ ਵੀ ਸਮਝੋ ਵੀ ਇੰਨੇ ਦਿਮਾਗ ਵੀ ਹੈਗੇ ਉਹਨਾਂ ਕੋਲੇ। ਖਾਣ ਲਈ ਇੱਕ ਮੂੰਹ ਹੈਗਾ, ਦਿਮਾਗ ਕਿੰਨੇ ਆ, ਹੱਥ ਦੋ ਦੋ ਦਿੱਤੇ ਹੋਏ ਉਹਨਾਂ ਨੂੰ। ਉਹ ਕਹਿੰਦੇ ਫਿਰ ਸਾਨੂੰ ਨੁਕਸਾਨ ਕੀ ਹੋਊਗਾ? ਕਹਿੰਦੇ ਭਾਈ ਨੁਕਸਾਨ ਤੇ ਹੋਊਗਾ ਵੀ ਅਸੀਂ ਅੱਜ ਤੱਕ ਪੂਰੀ ਦੁਨੀਆ ਦੇ ਸਰੋਤਾਂ ਤੇ ਯੂਜ਼ ਕਰਕੇ ਅਯਾਸ਼ੀ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਸਾਡੀ ਗਿੱਚੀ ਮਰੋੜਨਗੇ।
ਜਲੰਧਰ ਨਾਰਥ ਤੋਂ ਐਮਐਲਏ ਹੈਨਰੀ ਬਾਵਾ ਹੋਰਾਂ ਦੇ ਵੱਲੋਂ ਪਾਪੂਲੇਸ਼ਨ ਕੰਟਰੋਲ ਬਿੱਲ ਦਾ ਇੱਕ ਡਰਾਫਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਆਬਾਦੀ ਨੂੰ ਕੰਟਰੋਲ ਕੀਤਾ ਜਾਣਾ ਲਾਜ਼ਮੀ ਹੈ। ਇਸ ਦੇ ਲਈ ਅ, ਜਿਹੜਾ ਹੈਗਾ ਆ ਕਿ ਦੋ ਬੱਚੇ ਅ, ਜੰਮਣ ਅ, ਦੋ ਤੋਂ ਵੱਧ ਬੱਚੇ ਜੰਮਣ ਤੇ ਪਾਬੰਦੀ ਜਿਹੜੀ ਆ ਉਹ ਲੱਗਣੀ ਚਾਹੀਦੀ ਆ। ਜੇ ਅ, ਉਸ ਦੇ ਨਾਲ ਹੀ ਜੁਰਮਾਨਾ ਜਿਹੜਾ ਉਹ ਵੀ ਲੱਗਣਾ ਚਾਹੀਦਾ ਜੋ ਦੋ ਤੋਂ ਵਧੇਰੇ ਬੱਚੇ ਪੈਦਾ ਕਰੂਗਾ, ਤੇ ਜੋ ਇਸ ਸੀਮਾ ਦੇ ਵਿੱਚ ਰਹਿਣਾ ਹੈ ਉਸ ਨੂੰ ਵੱਖੋ ਵੱਖ ਸਹੂਲਤਾਂ, ਸਰਕਾਰੀ ਸਹੂਲਤਾਂ, ਹੋਰ ਤਰ੍ਹਾਂ ਦੀਆਂ ਸਹੂਲਤਾਂ ਮਿਲਣੀਆਂ ਲਾਜ਼ਮੀ ਨੇ। ਮੇਰੇ ਨਾਲ ਡਾਈਟੀਸ਼ੀਅਨ ਪ੍ਰਿਤਪਾਲ ਸਿੰਘ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅੱਗੇ ਗੱਲਬਾਤ ਵਧਾਂਗੇ। ਅ, ਸਵਾਗਤ ਹੈ ਡਾਕਟਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ।
ਕਿਵੇਂ ਦੇਖਦੇ ਹੋ ਜੋ ਬਿੱਲ ਦਾ ਡਰਾਫਟ ਜਿਹੜਾ ਪੇਸ਼ ਕੀਤਾ ਗਿਆ? ਉਹ ਕਹਿੰਦੇ ਨੇ ਕਿ ਪੋਪੂਲੇਸ਼ਨ ਨੂੰ ਕੰਟਰੋਲ ਕਰਨਾ ਲਾ- ਲਾਜ਼ਮੀ ਹੈ, ਪੋਪੂਲੇਸ਼ਨ ਜਿਹੜੀ ਆ ਬਹੁਤ ਜ਼ਿਆਦਾ ਵੱਧ ਰਹੀ ਹੈ। ਜ- ਇਸ ਬਿੱਲ ਦੇ ਅਨੁਸਾਰ ਦੋ ਬੱਚੇ ਹੀ ਜੰਮਣੇ ਜਿਹੜੇ ਹੈਗੇ ਆ, ਉਸ ਤੋਂ ਵੱਧ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਕਿ ਦੋ ਹੀ ਬੱਚੇ ਜੰਮਣੇ ਪੈਣਗੇ।
ਅ, ਸਰਕਾਰੀ ਸਹੂਲਤਾਂ ਮਿਲਣਗੀਆਂ ਜੇਕਰ ਤੁਸੀਂ ਦੋ ਅ, ਬੱਚਿਆਂ ਦੀ ਜੋ ਮਿਆਰ ਤੈਅ ਹੋਊਗਾ ਉਸ ਦੇ ਵਿੱਚ ਰਹਿੰਦੇ ਹੋ, ਪਰ ਜੇ ਜ਼ਿਆਦਾ ਤੇ ਜਾਂਦੇ ਹੋ ਤਾਂ ਫਿਰ ਉਸ ਤੋਂ ਬਾਅਦ ਉਹਦੀਆਂ ਤੁਹਾਨੂੰ ਸਜ਼ਾਵਾਂ, ਦਸ ਲੱਖ ਪ੍ਰਤੀ ਬੱਚੇ ਤੱਕ ਜੁਰਮਾਨਾ ਉਹ ਵੀ ਹੋ ਸਕਦਾ। ਸਭ ਤੋਂ ਪਹਿਲਾਂ ਬਿੱਲ ਦੇ ਡਰਾਫਟ ਨੂੰ ਦੇਖਦੇ ਕਿਵੇਂ ਹੋ ਜਾਂ ਇਹ ਸੋਚ ਜੋ ਪਣਪੀ ਹੈ ਇਹਨੂੰ ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਜਿਹੜਾ ਡਰਾਫਟ ਹੈ, ਇਹ ਤਾਂ ਪੰਜਵੀਂ ਵਾਲਾ ਆਰਟੀਕਲ ਹੈ ਵਿਚਾਰੇ ਕੋਲੇ, ਉਹ ਕੁਦਰਤੀ ਪਿਆ ਹੋਣਾ, ਚੱਕ ਲਿਆ ਹੋਣਾ ਤੇ ਉਵੇਂ ਪੜ੍ਹ ਕੇ ਉਵੇਂ ਬੋਲਤਾ ਉਸਨੇ।
ਹੂੰ ਹਾਂ
ਇਸ ਗੱਲ ਦੀ ਜੇ ਤੁਸੀਂ ਫਿਰ ਜੇ ਆਮ ਪਬਲਿਕ ਵਾਸਤੇ ਆਪਾਂ ਗੱਲ ਕਰਦੇ, ਉਹਨੂੰ ਵਿਚਾਰੇ ਨੂੰ ਛੱਡੀਏ ਹਨਾ, ਉਹਨੂੰ ਡਿਸਕਸ ਨਹੀਂ ਕਰਨਾ ਚਾਹੀਦਾ, ਕਿਆ ਪੀਦੀ ਪੀਦੀ ਕਿਆ ਸ਼ੋਰਬਾ, ਠੀਕ ਹੈ।
ਹੂੰ ਹੂੰ ਹੂੰ
ਸਾਨੂੰ ਇਹ ਗੱਲ ਕਰਨੀ ਚਾਹੀਦੀ ਹੈ ਕਿ ਟੋਟਲ ਇਸ ਕਨਸੈਪਟ ਨੂੰ ਸਮਝਣਾ ਚਾਹੀਦਾ ਵੀ ਜਨਸੰਖਿਆ ਇਸ ਸਮੇਂ ਖੜੀ ਕਿੱਥੇ ਔਰ ਕਿਵੇਂ ਵੱਧ ਰਹੀ ਹੈ।
ਹੂੰ ਹੂੰ
ਜਦੋਂ ਇੰਡਸਟਰੀਅਲ ਯੁੱਗ ਸ਼ੁਰੂ ਹੋਇਆ ਨਾ, ਉਦੋਂ ਤੱਕ ਆਬਾਦੀ ਇੱਕ ਸਟੇਬਲ ਚੱਲ ਰਹੀ ਸੀ। ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਤੇਜ਼ੀ ਨਾਲ ਵਧਣੀ ਸ਼ੁਰੂ ਹੋਈ, ਵੱਧਦੀ ਗਈ, ਵੱਧਦੀ ਗਈ। ਉਹਦੇ ਵਿੱਚ ਇਹ ਉੱਨੀ ਸੌ ਸੱਠ ਤੱਕ ਵੀ ਕਿ ਤੱਕ ਠੀਕ ਸੀਗੀ।
ਹੂੰ
ਉਸ ਤੋਂ ਬਾਅਦ ਕਹਿੰਦੇ ਵੀ ਇੱਕਦਮ ਤੇਜ਼ੀ ਨਾਲ ਹੀ ਵਧੀ। ਤੇਜ਼ੀ ਨਾਲ ਵਧਣ ਦਾ ਇੱਕ ਕਾਰਨ ਇਹ ਸੀਗਾ ਕਿ ਅਚਾਨਕ ਜਦੋਂ ਮੈਡੀਕਲ ਸਹੂਲਤਾਂ ਅਤੇ ਐਜੂਕੇਸ਼ਨ, ਨਿਊਟ੍ਰੀਸ਼ਨ ਐਂਡ ਹਾਈਜੈਨਿਕ ਜਦੋਂ ਹੋਣਾ ਸ਼ੁਰੂ ਹੋਇਆ, ਉਸ ਨਾਲ ਕੀ ਹੋਇਆ ਕਿ ਫਿਰ ਆਬਾਦੀ ਜਿਹੜੇ ਬੱਚਿਆਂ ਦੀ ਜਿਹੜੀ ਮੌਤ ਦਰ ਘਟੀ।
ਹੂੰ ਹੂੰ
ਜਦੋਂ ਮੌਤ ਦਰ ਘਟੀ ਤਾਂ ਉਦੋਂ ਮਾਪਿਆਂ ਦੇ ਵਿੱਚ ਇੱਕ ਸਿਕਿਉਰਿਟੀ ਆਈ।
ਹੂੰ ਹੂੰ
ਉਸ ਤੋਂ ਬਾਅਦ ਅਚਾਨਕ ਜਿਹੜੀ ਸੀਗੀ ਉਹ ਜਨਮ ਦਰ ਤਾਂ ਘਟਣੀ ਸ਼ੁਰੂ ਹੋ ਗਈ ਬੱਚਿਆਂ ਦੀ, ਤੇ ਮੌਤ ਦਰ, ਜਨਮ ਦਰ ਵੀ ਘਟਣੀ ਸ਼ੁਰੂ ਹੋਈ ਤੇ ਮੌਤ ਦਰ ਵੀ ਘਟਣੀ ਸ਼ੁਰੂ ਹੋਈ।
ਹੂੰ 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 ਹੂੰ
ਜਿਹੜੇ ਉਮਰ ਮੰਨ ਲਓ ਇਹ ਸੀ ਵੀ ਅਠਾਰਾਂ ਸੌ ਤੱਕ ਤਾਂ ਪਹਿਲਾਂ ਇਹ ਸੀ ਵੀ ਸੌ 'ਚੋਂ ਚਾਲੀ ਬੱਚੇ ਮਰ ਜਾਂਦੇ ਸੀ ਅਕਸਰ।
ਜੀ।
ਜਦੋਂ ਉੱਨੀ ਸੌ ਸੱਠ ਤੋਂ ਪਹਿਲਾਂ ਵੀ, ਜਦੋਂ ਆਜ਼ਾਦੀ ਤੋਂ ਪਹਿਲਾਂ, ਲੋਕਾਂ ਦੇ ਵਿੱਚ ਇਹ ਹੁੰਦਾ ਸੀ ਕਿ ਛੇ ਤੋਂ ਸੱਤ ਬੱਚੇ ਪੈਦਾ ਕਰਨ ਦਾ ਇਹ ਨਹੀਂ ਸੀ ਕਿ ਉਹਨਾਂ ਨੂੰ ਕੋਈ ਸ਼ੌਂਕ ਹੁੰਦਾ ਸੀ, ਉਹਨਾਂ ਨੂੰ ਇੱਕ ਇਨਸਿਕਿਉਰਿਟੀ ਹੁੰਦੀ ਸੀ ਕਿ ਛੇ ਜੰਮਾਂਗੇ ਤੇ ਦੋ ਰਹਿਣਗੇ।
ਹੂੰ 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 ਹੂੰ
ਲੇਕਿਨ ਆਲ ਆਫ ਸਡਨ ਜਦੋਂ ਸਿਕਿਉਰਿਟੀ ਆ ਗਈ, ਵੈਕਸੀਨੇਸ਼ਨਸ ਆ ਗਈ, ਨਿਊਟ੍ਰੀਸ਼ਨ ਆ ਗਿਆ, ਸਾਰਾ ਕੁਛ ਹੋਇਆ, ਰੋਗਾਂ ਦੇ ਇਨਫੈਕਸ਼ਨ ਦੇ ਪ੍ਰਤੀ ਲੋਕ ਅਵੇਅਰ ਹੋ ਗਏ। ਕਿਸੇ ਸਮੇਂ ਟਿੱਬੀ ਨਾਲ ਹੀ ਪੂਰੇ ਪੂਰੇ ਪਿੰਡ ਖਾਲੀ ਹੁੰਦੇ ਸੀ, ਘਰਾਂ ਦੇ ਘਰ ਖਾਲੀ ਹੋ ਜਾਂਦੇ ਸੀ।
ਹੂੰ ਬਿਲਕੁਲ।
ਤੇ ਜਦੋਂ ਮੈਡੀਕਲ ਸਹੂਲਤਾਂ ਜਦੋਂ ਵਧੀਆਂ ਤੇ ਉਹਦੇ ਨਾਲ ਕੀ ਹੈ ਕਿ ਬੱਚਿਆਂ ਦੀ ਜਿਹੜੀ ਮੌਤ ਦਰ ਘੱਟ ਗਈ ਹੁਣ।
ਹੂੰ ਹੂੰ
ਲੇਕਿਨ ਜਿਹੜੇ ਛੇ ਸੱਤ ਵਾਲੇ ਸੀ ਉਹ ਵਧੇ ਤਾਂ ਹੋਏ ਸੀ, ਉਹ ਉਹ ਵੀ ਨਾਲ ਜੁੜ ਗਏ ਤੇ ਉਹਦੇ ਨਾਲ ਇੱਕਦਮ ਫਲਕਚੁਏਸ਼ਨ ਸ਼ੁਰੂ ਹੋਈ ਤੇ ਸਾਨੂੰ ਜਿਹੜੀ ਹੁਣ ਲੱਗਦੀ ਵੀ ਡੇਢ ਕਰੋੜ ਦੇ ਆਸ-ਪਾਸ ਜਿਹੜੀ ਡੇਢ ਅਰਬ ਦੇ ਆਸ-ਪਾਸ ਜਿਹੜੀ ਆਬਾਦੀ ਉਹ ਵੱਧ ਚੁੱਕੀ ਆ।
ਹੂੰ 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 ਹੂੰ
ਪਰ ਹੁਣ ਜੇ ਪੂਰੀ ਦੁਨੀਆ ਦਾ ਆਪਾਂ ਦੇਖਦੇ ਹਾਂ ਤੇ ਉੱਥੇ ਦੇਖਦੇ ਹਾਂ ਕਿ ਪੂਰੀ ਦੁਨੀਆ 'ਚ ਦੋ ਬਿਲੀਅਨ ਬੱਚੇ ਆ, ਦੋ ਅਰਬ ਬੱਚੇ ਆ, ਠੀਕ ਹੈ।
ਜੀ।
ਉਹ ਹੁਣ ਪਿਛਲੇ ਕਾਫੀ ਸਮੇਂ ਤੋਂ ਉੱਥੇ ਸੈਲਫ ਸੈਂਟਰਡ ਹੋ ਗਏ ਆ, ਸਟੇਬਲ ਹੋ ਗਏ ਆ।
ਹੂੰ ਹੂੰ
ਹੁਣ ਜਿਹੜੇ ਦੋ ਅਰਬ ਬੱਚੇ ਆ, ਅਗਾਂਹ ਉਹ ਵੀ ਫਿਰ ਹੁਣ ਦੋ ਦੋ ਅਰਬ ਹੀ ਬੱਚੇ ਜੰਮਣਗੇ ਨਾ ਅਗਾਂਹ ਵੀ।
ਜੀ। ਹੂੰ
ਹੇਠਾਂ ਹੇਠਾਂ ਤਾਂ ਉਹੀ ਉਹੀ ਸੀਕੁਐਂਸ ਚੱਲੀ ਜਾਊਗੀ।
ਬਿਲਕੁਲ।
ਉੱਪਰਲੇ ਜਿਵੇਂ ਜਿਵੇਂ ਉਹਨਾਂ ਦੀ ਜਿਹੜੀ ਉਮਰ ਵਧੀ ਹੋਈ ਹੈ, ਕੋਈ ਸੱਠ ਤੇ ਜਾ ਕੇ ਝੜੂਗਾ, ਕੋਈ ਸੱਤਰ ਤੇ ਝੜੂਗਾ, ਕੋਈ ਅੱਸੀ ਤੇ ਝੜੂਗਾ, ਉਹ 'ਚੋਂ ਝੜ ਜਾਣਗੇ।
ਹੂੰ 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 ਹੂੰ
ਫਿਰ ਇੱਕ ਸਮਾਂ ਆਊਗਾ ਜਦੋਂ ਬਾਰਾਂ ਤੋਂ ਤੇਰਾਂ ਅਰਬ ਤੇ ਆ ਗਏ, ਆਟੋਮੈਟਿਕ ਆਬਾਦੀ ਜਿਹੜੀ ਉਹ ਪਿੱਛੇ ਆਉਣੀ ਸ਼ੁਰੂ ਹੋ ਜੂਗੀ, ਡਿਕਲਾਈਨ ਵਾਲੇ ਪਾਸੇ ਸ਼ੁਰੂ ਹੋ ਜੂ, ਪੁੱਠਾ ਗੇੜਾ ਦਊਗੀ। ਪੰਜਾਬ ਵਰਗੀ ਸਟੇਟ ਦੇ ਵਿੱਚ ਪੁੱਠਾ ਗੇੜਾ ਦੇ ਚੁੱਕੀ ਹੈ ਆਬਾਦੀ। ਪੰਜਾਬ ਦੇ ਵਿੱਚ, ਪੰਜਾਬ ਨਹੀਂ, ਪੰਜਾਬ ਇੰਡੀਆ ਦੇ ਕਰੀਬਨ ਕਰੀਬਨ ਅੱਧੇ ਤੋਂ ਜ਼ਿਆਦਾ ਜਿਹੜੇ ਸੂਬੇ ਆ, ਉਹਨਾਂ 'ਚ ਆਬਾਦੀ ਨੇ ਪੁੱਠਾ ਗੇੜਾ ਦੇਤਾ ਹੈ। ਜਿਵੇਂ ਸਭ ਤੋਂ ਵੱਡਾ ਮੰਨਿਆ ਜਾਂਦਾ ਸੀ ਬੰਗਲਾਦੇਸ਼, ਬੰਗਾਲ ਨੂੰ। ਬੰਗਾਲ ਦੇ ਵਿੱਚ ਇਸ ਸਮੇਂ ਪ੍ਰਤੀ ਮਾਤਾ ਇੱਕ ਪੁਆਇੰਟ ਸੱਤ ਹੈ ਬੱਚੇ ਦੀ ਜਨਮ ਦਰ। ਇੱਕ ਮਾਤਾ ਇੱਕ ਪੁਆਇੰਟ ਸੱਤ ਬੱਚੇ ਜੰਮਦੀ ਹੈ, ਯਾਨੀ ਦੋ ਮਾਤਾਵਾਂ ਰਲ ਕੇ ਤਿੰਨ ਬੱਚੇ ਜੰਮਦੀਆਂ, ਤਾਂ ਉੱਥੇ ਘਟ ਗਈ। ਦੋ ਦੋ ਪੁਆਇੰਟ ਇੱਕ ਚਾਹੀਦੀ ਹੈ ਸੁਸਾਇਟੀ ਨੂੰ ਬੈਲੈਂਸ ਕਰਨ ਵਾਸਤੇ, ਨਹੀਂ ਤਾਂ ਸੁਸਾਇਟੀ ਇੰਬੈਲੈਂਸ ਹੋ ਜਾਂਦੀ ਹੈ ਸਾਡੀ, ਰਾਈਟ? ਫਿਰ ਜਿਹੜਾ ਪੰਜਾਬ ਹੈ, ਉੱਥੇ ਇੱਕ ਪੁਆਇੰਟ ਚਾਰ ਤੋਂ ਇੱਕ ਪੁਆਇੰਟ ਛੇ ਦੇ ਵਿੱਚ ਖੜੀ ਹੈ। ਇਸ ਵਾਰ ਇੱਕ ਪੁਆਇੰਟ ਚਾਰ ਤੇ ਆ ਜਾਣੀ ਹੈ ਇਸ। ਜੰਮੂ ਨੂੰ ਤੁਸੀਂ ਮੁਸਲਿਮ ਆਬਾਦੀ ਵਾਲਾ ਇਲਾਕਾ ਇਲਾਕਾ ਜੰਮੂ ਕਸ਼ਮੀਰ ਨੂੰ ਮੰਨਦੇ ਸੀ, ਉੱਥੇ ਇੱਕ ਪੁਆਇੰਟ ਤਿੰਨ ਛੇ ਤੋਂ ਚਾਰ ਦੇ ਵਿੱਚ ਖੜੀ ਹੈ, ਉੱਥੇ ਵੀ ਘਟ ਗਈ ਹੈ। ਸਾਰੇ ਮੁਲਕਾਂ, ਸਾਰੇ ਸਟੇਟਾਂ 'ਚ ਬੱਚਿਆਂ ਦੀ ਹੁਣ ਜਿਹੜੀ ਹੈ ਜਨਮ ਦਰ ਜਿਹੜੀ ਹੈ ਉਹ ਘਟ ਰਹੀ ਹੈ। ਸਾਨੂੰ ਸਟੈਟਿਕਸ ਵਾਈਜ਼ ਦੇਖਣਾ ਚਾਹੀਦਾ, ਅੰਕੜਿਆਂ ਦੇ ਮੁਤਾਬਕ ਚੱਲਣਾ ਚਾਹੀਦਾ, ਉਹਦੇ ਪ੍ਰਤੀ ਚਿੰਤਿਤ ਵੀ ਹੋਣਾ ਚਾਹੀਦਾ। ਇੰਨੀ ਤੇਜ਼ੀ ਨਾਲ ਗਿਰਾਵਟ ਆ ਰਹੀ ਹੈ ਔਰ ਅੱਗੇ ਸਮੱਸਿਆ ਇਹ ਹੈਗੀ ਹੈ ਕਿ ਜਿਵੇਂ ਰੀਪਰੋਡਕਟਿਵ ਹੈਲਥ ਗਿਰ ਰਹੀ ਹੈ, ਜਿਵੇਂ ਜਿਵੇਂ ਬੱਚਾ ਜਨਮ ਦੀ ਜਨਮ ਦੇਣ ਦੀਆਂ ਸਮੱਸਿਆਵਾਂ ਆ ਰਹੀਆਂ, ਪ੍ਰਜਨਨ ਕਿਰਿਆ ਗਿਰ ਰਹੀ ਹੈ ਪੰਜਾਬੀਆਂ ਦੀ ਜਾਂ ਪੂਰੇ ਮੁਲਕ ਦੀ, ਉਹਦੇ 'ਚ ਸਾਨੂੰ ਤਾਂ ਇਹ ਵੀ ਐਕਸਪੈਕਟੈਂਸੀ ਹੈ ਨਹੀਂ ਵੀ ਅਗਾਂਹ ਤੋਂ ਇੱਕ ਬੱਚਾ ਵੀ ਲੋਕ ਪੈਦਾ ਕਰ ਸਕਣਗੇ ਨਹੀਂ। ਉਹ ਤੁਹਾਡੇ ਆਈ ਵੀ ਐਫ ਸੈਂਟਰ ਜਿਹੜੇ ਹੈਗੇ ਆ, ਉਹ ਗਵਾਹੀ ਭਰ ਰਹੇ ਆ।
ਬਿਲਕੁਲ।
ਠੀਕ ਹੈ, ਹਰ ਸ਼ਹਿਰ 'ਚ ਦਸ ਦਸ ਆਈ ਵੀ ਐਫ ਸੈਂਟਰ ਖੁੱਲ੍ਹ ਜਾਣੇ, ਇੱਕ ਤਰ੍ਹਾਂ ਬਹੁਤ ਵੱਡਾ ਇੱਕ ਸੰਕੇਤ ਹੈ ਤੁਹਾਡੇ ਲਈ ਕਿ ਪੰਜਾਬੀ ਹੁਣ ਬੱਚੇ ਪੈਦਾ ਕਰਨ ਦੇ ਲਾਇਕ ਹੀ ਨਹੀਂ ਰਹਿਣਗੇ। ਪੰਜਾਬੀ ਨਹੀਂ, ਪੂਰੇ ਇੰਡੀਅਨਸ, ਰਾਈਟ? ਐਂਡ ਜਿਹੜੀ ਦੂਸਰੇ ਹੁਣ ਜਿਹੜੇ ਲੋਕ ਰੋਲਾ ਕਿਉਂ ਪਾ ਰਹੇ ਆ? ਯੂਰਪ ਨੇ, ਅਮਰੀਕਾ ਨੇ, ਕੈਨੇਡਾ ਨੇ, ਇਹਨਾਂ ਨੇ ਰੋਲਾ ਕਿਉਂ ਪਾਇਆ? ਇਹ ਕਹਿੰਦੇ ਵੀ ਏਸ਼ੀਆ ਜਿਹੜਾ ਹੈਗਾ, ਠੀਕ, ਆਉਣ ਵਾਲੇ ਸਮੇਂ 'ਚ ਚਾਰ ਦੇ ਆਸ-ਪਾਸ, ਪੰਜ ਦੇ ਆਸ-ਪਾਸ ਹੋ ਜਾਊਗਾ। ਪੰਜ ਬਿਲੀਅਨ ਇਹਨਾਂ ਦੀ ਏਸ਼ੀਆ ਦੀ ਆਬਾਦੀ ਹੋ ਜਾਣੀ ਹੈ ਆਉਣ ਵਾਲੇ ਸਮੇਂ 'ਚ, ਦੋ ਹਜ਼ਾਰ ਸੱਠ ਸੱਤਰ ਦੇ ਆਸ-ਪਾਸ ਆਉਂਦੇ ਆ। ਕਹਿੰਦੇ ਫੇਰ ਕਹਿੰਦੇ ਅਫਰੀਕਾ ਦੇ ਵੀ ਚਾਰ ਤੋਂ ਲੈ ਕੇ ਪੰਜ ਚਾਰ ਤੱਕ ਜਾ ਸਕਦੀ ਹੈ। ਕਹਿੰਦੇ ਠੀਕ ਹੈ। ਕਹਿੰਦੇ ਸਾਡੀ ਸਾਡੀ ਤਾਂ ਕਹਿੰਦੇ ਇੱਕ ਤੇ ਖੜੀ ਹੈ, ਇੱਕ ਅਮਰੀਕਾ ਦੀ ਖੜੀ ਹੈ, ਇੱਕ ਯੂਰਪ, ਪੂਰੀ ਯੂਰਪ ਦੀ ਖੜੀ ਹੈ। ਕਹਿੰਦੇ ਫਿਰ ਇਹ ਕਰਨਗੇ ਕੀ? ਕਹਿੰਦੇ ਪਹਿਲਾਂ ਤਾਂ ਸੀ ਇਹ ਗਰੀਬ, ਇਹਨਾਂ ਦੀ ਇਕੋਨਮੀ ਵੀ ਨਹੀਂ ਵਧੀ ਸੀ, ਆਬਾਦੀ ਵਧਦੀ ਤਾਂ ਕੋਈ ਗੱਲ ਨਹੀਂ ਸੀ। ਇਹ ਜਿਵੇਂ ਜਿਵੇਂ ਆਬਾਦੀ ਵਧੀ ਹੈ, ਉਵੇਂ ਉਵੇਂ ਅਮੀਰ ਵੀ ਹੋਏ ਆ। ਤੁਸੀਂ ਇੰਡੀਆ ਦਾ ਲਾ ਲਓ, ਜਦੋਂ ਆਬਾਦੀ ਘੱਟ ਸੀ, ਤੁਸੀਂ ਸਾਈਕਲ ਤੇ ਆਉਂਦੇ ਸੀ ਕਿ ਸਕੂਟਰ ਤੇ ਆਉਂਦੇ ਸੀ? ਤੁਹਾਡੇ ਮਾਂ-ਬਾਪ ਕਾਹਦੇ ਊਠਾਂ ਤੇ ਨਹੀਂ ਜਾਂਦੇ ਸੀ? ਠੀਕ ਹੈ। ਜਿਵੇਂ ਜਿਵੇਂ ਯੂਥ ਨੇ, ਯੂਥ ਦੇਖੋ, ਜੇ ਤੁਸੀਂ ਕੁਦਰਤੀ ਸਰੋਤ ਦੀ ਗੱਲ ਕਰਦੇ ਹੋ ਤੇ ਮਨੁੱਖ ਕੁਦਰਤੀ ਸਰੋਤ ਦੇ ਵਿੱਚ ਸਭ ਤੋਂ ਉੱਪਰ ਆਉਂਦਾ ਹੈ।
ਕਿਸੇ ਮੁਲਕ ਕੋਲੇ ਅਗਰ ਮਨੁੱਖੀ ਸਰੋਤ ਹੈਗਾ, ਠੀਕ ਹੈ, ਤੇ ਜੇ ਉਸ ਨੂੰ ਪ੍ਰੋਪਰ ਤੁਸੀਂ ਮੈਨੇਜ ਕਰ ਪਾਉਂਦੇ ਹੋ ਤਾਂ ਫਿਰ ਫਿਰ ਤਾਂ ਕੋਈ ਸਮੱਸਿਆ ਨਹੀਂ ਹੈਗੀ।
ਹੂੰ
ਉਸ ਤੋਂ ਵੱਡਾ ਉਸ ਸਰਮਾਇਆ ਕੀ ਹੋ ਸਕਦਾ ਕਿਸੇ ਮੁਲਕ ਕੋਲੇ? ਇੰਨੇ ਦਿਮਾਗ ਹੋਣਗੇ, ਉਹ ਇਕੱਲੇ ਬੰਦੇ ਥੋੜੀ ਸਮਝ ਰਹੇ, ਤੁਸੀਂ ਮਾਇ ਦਿਮਾਗ ਵੀ ਸਮਝੋ ਵੀ ਇੰਨੇ ਦਿਮਾਗ ਵੀ ਹੈਗੇ ਉਹਨਾਂ ਕੋਲੇ, ਇੰਨੇ ਦਿਮਾਗ ਸੋਚ ਰਹੇ ਆ।
ਬਿਲਕੁਲ। ਹੂੰ
ਖਾਣ ਲਈ ਇੱਕ ਮੂੰਹ ਹੈਗਾ, ਦਿਮਾਗ ਕਿੰਨੇ ਆ, ਹੱਥ ਦੋ ਦੋ ਦਿੱਤੇ ਹੋਏ ਆ ਉਹਨਾਂ ਨੂੰ।
ਬਿਲਕੁਲ। ਹੂੰ
ਅਨ ਜਦੋਂ ਇਹ ਆਬਾਦੀ, ਉਹ ਕਹਿੰਦੇ ਫਿਰ ਸਾਨੂੰ ਨੁਕਸਾਨ ਕੀ ਹੋਊਗਾ? ਕਹਿੰਦੇ ਭਾਈ ਨੁਕਸਾਨ ਤਾਂ ਇਹ ਹੋਊਗਾ ਵੀ ਦੁਨੀਆ, ਅਸੀਂ ਅੱਜ ਤੱਕ ਪੂਰੀ ਦੁਨੀਆ ਦੇ ਸਰੋਤਾਂ ਤੇ ਯੂਜ਼ ਕਰਕੇ ਅਯਾਸ਼ੀ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਸਾਡੀ ਗਿੱਚੀ ਮਰੋੜਨਗੇ,
ਹੂੰ ਹੂੰ
ਇਹ ਸਾਨੂੰ ਅੰਦਰ ਡਿਵੈਲਪਿੰਗ ਕੰਟਰੀ ਹੁਣ ਡਿਵੈਲਪ ਕੰਟਰੀ ਨੂੰ ਮਰਜ ਕਰ ਜਾਣਗੇ। ਕਹਿੰਦੇ ਆਉਣ ਵਾਲੇ ਸਮੇਂ 'ਚ ਇੱਕੋ ਇੱਕੋ ਕਰ ਜਾਣਗੇ, ਸਾਡੇ ਤਾਂ ਬੰਨੇ ਵੀ ਨਹੀਂ ਰਹਿਣਗੇ, ਕਿਉਂਕਿ ਨਾ ਇਹਨਾਂ ਕੋਲ ਆਪਣੀ ਆਰਮੀ ਰਹਿਣੀ, ਨਾ ਆਪਣੇ ਕੋਲੇ ਇਹਨਾਂ ਕੋਲੇ ਸੰਸਾਧਨ ਰਹਿਣੇ, ਕੁਛ ਨਹੀਂ ਰਹੇ।
ਹੂੰ ਹੂੰ ਹੂੰ
ਸੇਮ ਐਜ ਹੈਨਰੀ ਵਰਗੇ ਜਿਹੜੇ ਬੰਦੇ ਆ ਨਾ, ਉਸ ਕੰਟੈਕਸਟ ਨੂੰ ਜਿਵੇਂ ਉਹ ਡਰ ਰਹੇ ਆ, ਉਵੇਂ ਹੈਨਰੀ ਵਰਗੇ ਬੰਦਿਆਂ ਦਾ ਡਰ ਜਾਇਜ਼ ਆ।
ਹੂੰ ਹੂੰ
ਇਹ ਜਿਹੜੇ ਅਮੀਰ ਘਰਾਣਿਆਂ ਦੇ ਲੋਕ ਆ, ਇਹਨਾਂ ਡਰ ਜਾਇਜ਼ ਆ, ਕਿਉਂਕਿ ਇਹਨਾਂ ਨੂੰ ਲੱਗ ਰਿਹਾ ਕਿ ਆਬਾਦੀ ਜਿਹੜੀ ਆ ਉਹ ਪਹਿਲਾਂ ਗਰੀਬ ਸੀ, ਹੁਣ ਮਿਡਲ ਤਬਕੇ ਦੀ ਜੇ ਆਬਾਦੀ ਵੱਧਦੀ ਗਈ, ਆਬਾਦੀ ਵੱਧ ਰਹੀ ਹੈ, ਇਹਨਾਂ ਦੀ ਇਕਨੋਮੀ ਵੱਧ ਰਹੀ ਹੈ।
ਹੂੰ ਹੂੰ
ਪਹਿਲਾਂ ਵਰਗੇ ਗਰੀਬ ਨਹੀਂ ਰਹੇ ਜਿਹੜੇ ਕਹਿੰਦੇ ਇੱਕ ਦਬਕੇ ਨਾਲ ਹੀ ਜਿਹੜੇ ਤਿੰਨ ਤਿੰਨ ਪੀੜ੍ਹੀਆਂ ਤੱਕ ਗੁਲਾਮ ਬਣਾ ਲੈਂਦੇ ਸੀ, ਹੁਣ ਉਹ ਨਹੀਂ ਰਹੇ ਜਵਾਨ।
ਹੂੰ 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 ਹੂੰ
ਹੁਣ ਵਾਲੀ ਪੀੜ੍ਹੀ ਵੱਖਰੀ ਪੀੜ੍ਹੀ ਹੈ, ਵੱਖਰੀ ਸੋਚ ਦੀ ਮਾਲਕ ਹੈ, ਔਰ ਇਹ ਆਉਣ ਵਾਲੇ ਸਮੇਂ 'ਚ ਸਾਡੀ ਗਿੱਚੀ ਮਰੋੜਨਗੇ ਹੀ ਮਰੋੜਨਗੇ।
ਹੂੰ
ਠੀਕ ਹੈ। ਗੱਲ ਜੇ ਤੁਸੀਂ ਬੱਚਿਆਂ ਦੀ ਇਕੁਅਲ ਵੰਡ ਦੀ ਗੱਲ ਕਰ ਰਹੇ ਹੋ ਤੇ ਫਿਰ ਕਾਣੀ ਵੰਡ ਦੀ ਵੀ ਗੱਲ ਕਰ ਲਓ ਉਹਨਾਂ ਨਾਲ ਹੀ।
ਜੀ। ਹੂੰ
ਗੱਲ ਤਾਂ ਕਾਣੀ ਵੰਡ ਤੇ ਖੜੀ ਹੈ।
ਜੀ।
ਜਿੰਨੇ 'ਚ ਇਹਨਾਂ ਦਾ ਪੂਰਾ ਪਰਿਵਾਰ ਬਾਥਰੂਮਾਂ ਦਾ ਪਾਣੀ ਯੂਜ਼ ਕਰਦਾ ਹੋਊਗਾ ਨਹਾਉਣ ਵਾਸਤੇ, ਇੰਨੇ 'ਚ ਤਾਂ ਪੂਰਾ ਪਿੰਡ ਨਹਾ ਲੇ,
ਹੂੰ ਹੂੰ ਬਿਲਕੁਲ।
ਹਨਾ। ਜਿੰਨੇ ਇੱਕ ਜਿਹੜਾ ਉਹ ਕਹਿੰਦੇ ਵੀ ਜਿੰਨਾ ਇੱਕ ਅਮਰੀਕਨ ਕਾਰਬਨ ਯੂਜ਼ ਕਰਦਾ ਹੈ, ਉਹਦੇ ਬਦਲੇ ਦਸ ਤੋਂ ਵੱਧ ਏਸ਼ੀਅਨ ਜਿਹੜੇ ਕਾਰਬਨ ਨਹੀਂ ਛੱਡਦੇ
ਹੂੰ ਹੂੰ
ਪ੍ਰਦੂਸ਼ਣ ਦੇ ਮਾਮਲੇ 'ਚ ਵੀ, ਇੱਕ ਅਮਰੀਕਨ ਦੇ ਮੁਕਾਬਲੇ 'ਚ।
ਹੂੰ ਹੂੰ
ਸੇਮ ਐਜ਼ ਇੱਕ ਜਿਹੜਾ ਅਮਰੀਕਨ ਜਿੰਨਾ ਰਿਸ ਕੁਦਰਤੀ ਸੰਸਾਧਨਾਂ ਨੂੰ ਵਰਤਦਾ ਹੈ, ਉਹਦੇ ਮੁਕਾਬਲੇ 'ਚ ਕਹਿੰਦੇ ਵੀਹ ਤੋਂ ਜ਼ਿਆਦਾ ਵੀਹ ਏਸ਼ੀਅਨ ਲੋਕ ਜਿਹੜੇ ਉਹਨੇ ਕੁਦਰਤੀ ਸੰਸਾਧਨ ਨਹੀਂ ਵਰਤਦੇ, ਵੀਹ ਤੋਂ ਵੀ ਜ਼ਿਆਦਾ।
ਹੂੰ ਹੂੰ ਹੂੰ
ਇਹਨਾਂ ਦੋਵਾਂ 'ਚ ਫਰਕ ਹੈ। ਲੇਕਿਨ ਸਾਡੇ ਅੱਗੇ ਜਿਹੜਾ ਪਾੜਾ ਖੜਾ ਕੀਤਾ, ਡਰਾਵਾ ਦਿੱਤਾ ਜਾਂਦਾ ਹੈ ਵਾਤਾਵਰਨ ਦਾ ਸੰਕਟ ਦਾ, ਅਨਾਜ ਸੰਕਟ ਦਾ, ਕੁਦਰਤੀ ਸਰੋਤਾਂ ਦੇ ਸੰਕਟ ਦਾ।
ਹੂੰ
ਸਭ ਤੋਂ ਜ਼ਿਆਦਾ ਕੁਦਰਤੀ ਸਰੋਤਾਂ ਨੂੰ ਵਰਤਣ ਵਾਲੇ ਕੌਣ ਨੇ?
ਹੂੰ
ਜਿਹੜੇ ਇੱਕ ਤੋਂ ਤਿੰਨ ਬਿਲੀਅਨ ਲੋਕ ਨੇ।
ਹੂੰ
ਉਹਨਾਂ ਦਾ ਮੈਕਸਿਮਮ ਸੁਪਨਾ ਕਿ ਸਾਡੇ ਕੋਲੇ ਚੱਪਲਾਂ, ਨਵੀਆਂ ਚੱਪਲਾਂ, ਨਵੇਂ ਬੂਟ ਤੇ ਇੱਕ ਸਾਈਕਲ ਆ ਜੇ। ਜ਼ਿੰਦਗੀ ਦਾ ਗੋਲ ਹੀ ਉਹਨਾਂ ਦਾ ਇਹ ਹੈ।
ਹੂੰ
ਪੂਰੀ ਦੁਨੀਆ ਦੀ ਗੱਲ ਕਰ ਰਹੇ ਹਾਂ, ਉਹ 'ਚ ਅਫਰੀਕਨ ਕੰਟਰੀ ਵੀ ਆਉਂਦੇ ਆ, ਰਾਈਟ।
ਹੂੰ
ਔਰ ਤਿੰਨ ਤੋਂ ਜਿਹੜੇ ਛੇ ਤੋਂ ਸੱਤ, ਤਿੰਨ ਤੋਂ ਛੇ ਖੜੇ ਆ ਜਿਹੜੇ, ਉਹਨਾਂ ਦਾ ਸੁਪਨਾ ਇਹ ਹੈ ਕਿ ਸਾਡੇ ਕੋਲ ਯਾਰ ਜੇ ਜ਼ਿੰਦਗੀ 'ਚ ਕਦੇ ਸਫਲ ਹੋਇਆ ਤਾਂ ਅਸੀਂ ਮੋਟਰਸਾਈਕਲ ਨਵਾਂ ਲੈਣਾ ਬਿਨਾਂ ਕਿਸ਼ਤਾਂ ਵਾਲਾ।
ਹੂੰ ਹੂੰ ਹੂੰ
ਸਾਡੇ ਘਰੇ ਮੋਟਰਸਾਈਕਲ ਖੜਾ, ਠੀਕ ਹੈ। ਉਹ ਦੋ ਤੋਂ ਤਿੰਨ ਜਿਹੜੇ ਲੋਕ, ਦੋ ਕੁ ਵਾਲੇ ਜਿਹੜੇ ਲੋਕ ਹੈਗੇ, ਜਿਹੜੇ ਇੱਕ ਤੋਂ ਦੋ ਵਾਲੇ ਜਿਹੜੇ ਹੈਗੇ ਆ, ਉਹ ਉਹਨਾਂ ਕੋਲ ਗੱਡੀਆਂ ਵਾਲੇ ਹੈਗੇ, ਜਿਹੜੀ ਅਸੀਂ ਵੀ ਘੁੰਮਾਂਗੇ ਗੱਡੀ ਤੇ ਘੁੰਮ ਕੇ ਆਵਾਂਗੇ, ਅਪਰ ਅਪਰ ਮੀਡੀਅਮ ਕਲਾਸ।
ਹੂੰ ਹੂੰ ਹੂੰ
ਜਿਹੜੀ ਇੱਕ ਬਿਲੀਅਨ ਲੋਕ ਖੜੇ ਆ ਟੋਟਲ ਦੁਨੀਆ 'ਚ, ਠੀਕ ਹੈ, ਉਹ ਦੁਨੀਆ 'ਚ ਇਸ ਸਮੇਂ ਸਪੇਸ ਤੇ ਜਾ ਕੇ ਘਰ ਬਣਾਉਣ ਨੂੰ ਵੀ ਤਿਆਰ ਬੈਠੇ ਆ, ਇੰਨਾ ਰਿਸੋਰਸ ਯੂਜ਼ ਕਰ ਰਹੇ ਆ।
ਹੂੰ ਹੂੰ ਹੂੰ
ਜਹਾਜ਼ ਤਾਂ ਵੱਖਰੇ ਉਹਨਾਂ ਲਈ ਆਮ ਗੱਲ ਹੈ ਵੀ ਉਹ ਤਾਂ ਜਹਾਜ਼ ਤੇ ਛੱਡੋ, ਉਹ ਤਾਂ ਸਪੇਸ 'ਚ ਜਾਣ ਲਈ ਫਿਰਦੇ ਆ।
ਹੂੰ
ਤੇ ਕੁਦਰਤੀ ਸੰਸਾਧਨਾਂ ਤੇ ਕਬਜ਼ਾ ਕਿੰਨਾ ਦਾ ਹੈ?
ਹੂੰ
ਕੁਦਰਤੀ ਸੰਸਾਧਨਾਂ ਨੂੰ ਵੱਧ ਵਰਤ ਕੌਣ ਰਿਹਾ ਹੈ? ਗਰੀਬ ਵਰਤ ਰਹੇ ਹੈ ਜਾਂ ਅਮੀਰ ਵਰਤ ਰਹੇ ਹੈ? ਵਰਤਣਾ ਨਹੀਂ, ਨਾਸ ਕੌਣ ਕਰ ਰਿਹਾ?
ਹੂੰ
ਇੱਕ ਅਗਰ ਗਰੀਬ ਮਾਂ ਅਗਰ ਤਿੰਨ ਬੱਚੇ ਪੈਦਾ ਕਰਦੀ ਹੈ,
ਜੀ
ਠੀਕ ਹੈ, ਜਿੰਨਾ ਉਹ ਪੂਰਾ ਪਰਿਵਾਰ ਖਾਂਦਾ ਹੈ, ਉਹਦੇ ਬਦਲੇ 'ਚ ਦਾ ਉਹਦੇ ਬਦਲੇ 'ਚ ਮਤਲਬ ਇੰਨਾ ਇੱਕ ਅਮੀਰ ਅਮੀਰ ਮਾਂ ਅਗਰ ਇੱਕ ਬੱਚਾ ਪੈਦਾ ਕਰਦੀ ਹੈ ਤਾਂ ਉਹ 'ਚ ਦਸ ਬੰਦੇ ਰੋਟੀ ਖਾ ਸਕਦੇ ਆ ਇੰਨੇ ਖਰਚੇ 'ਚ, ਜਿੰਨੇ ਇੱਕ ਬੱਚੇ ਤੇ ਖਰਚਾ ਕਰਦੇ ਆ।
ਹੂੰ ਹੂੰ
ਇੱਥੇ ਗੱਲ ਪਾੜੇ ਦੀ ਗੱਲ ਕਰੋ ਨਾ, ਫਿਰ ਇੱਕ ਤੇ ਗੱਲ ਕਿਉਂ ਕਰ ਰਹੇ ਹੋ?
ਹੂੰ
ਠੀਕ ਹੈ, ਬਿੱਲ ਲੈ ਕੇ ਆਓ, ਅਸੀਂ ਅਸੀਂ ਉਹਦੇ
ਹੂੰ ਕੀ ਲੱਗਦਾ ਕਿ ਇਹ ਬਿੱਲ ਉੱਥੋਂ ਹੀ ਪਣਪਿਆ ਜਿਹੜਾ ਇੱਕ ਪਿਛਲੇ ਸਮੇਂ ਦੇ ਵਿੱਚ ਇੱਕ ਨਾਅਰਾ ਵੀ ਚੱਲਿਆ ਸੀ, ਹਮ ਦੋ ਹਮਾਰੇ ਦੋ, ਮਤਲਬ ਟਰੱਕਾਂ ਤੇ ਗੱਡੀਆਂ ਤੇ ਬਹੁਤ ਲਿਖਿਆ, ਬਹੁਤ ਉਸ ਚੀਜ਼ ਦਾ ਪ੍ਰਚਾਰ ਹੋਇਆ, ਬਹੁਤ ਪ੍ਰਚਾਰ ਹੈਗਾ ਕਿ ਉੱਥੋਂ ਇਹ ਪਣਪਿਆ ਇਹ ਬਿੱਲ?
ਦੇਖੋ, ਉਹਦੇ 'ਚ ਉਹ ਜਨਰਲੀ ਗੱਲ ਕੀਤੀ ਜਾਵੇ, ਹਮ ਦੋ ਹਮਾਰੇ ਦੋ, ਚਲੋ ਲੋਕਾਂ ਨੇ ਆਪਣੇ ਆਪ ਹੀ ਅਵੇਅਰ ਹੋਏ, ਐਜੂਕੇਟ ਹੋਏ, ਉਹਨਾਂ ਨੂੰ ਲੱਗਿਆ ਵੀ ਠੀਕ ਹੈ, ਸਾਡੇ ਬੱਚੇ ਸਿਕਿਉਰ ਹੈ, ਸਾਡੀ ਹੈਲਥ ਸਿਕਿਉਰ ਹੈ, ਸਾਡੀ ਐਜੂਕੇਸ਼ਨ ਸਿਕਿਉਰ ਹੈ, ਸਾਨੂੰ ਦੋ ਬੱਚੇ ਕਾਫੀ ਹੈ।
ਹੂੰ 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 ਜੀ ਜੀ
ਸਿਕਿਉਰਿਟੀ ਦਿਓ ਨਾ ਉਹਨਾਂ ਨੂੰ। ਸਿਕਿਉਰਿਟੀ ਮਿਲੀ ਜਦੋਂ, ਆਪੇ ਸਿਆਣੇ ਹੋ ਗਏ।
ਹੂੰ
ਜਿਹੜੇ ਹੁਣ ਜ਼ਿਆਦਾ ਬੱਚੇ ਪੈਦਾ ਕਰ ਰਹੇ ਆ, ਤੁਸੀਂ ਕਿਹਨਾਂ ਨੂੰ ਟਾਰਗੇਟ ਕਰਦੇ ਹੋ?
ਹੂੰ
ਸਲਮਸ ਨੂੰ, ਬਹੁਤ ਜ਼ਿਆਦਾ ਗਰੀਬ, ਅੱਤ ਦੇ ਗਰੀਬ ਲੋਕਾਂ ਨੂੰ। ਤੇ ਉਹਨਾਂ ਨੂੰ ਦੋ ਚੀਜ਼ਾਂ ਦੀ ਸ਼ੋਰਿਟੀ ਕਰ ਦਿਓ ਨਾ, ਤੁਹਾਡੇ ਬੱਚਿਆਂ ਦੀ ਜਨਮ ਦਰ, ਮੌਤ ਦਰ ਸੁਰੱਖਿਅਤ ਹੈ, ਹਨਾ, ਸਾਡੇ ਬੱਚਿਆਂ ਦੀ ਪੜ੍ਹਾਈ ਸੁਰੱਖਿਅਤ ਹੈ, ਉਹ ਵਿਚਾਰਾ ਨਿਊਟ੍ਰੀਸ਼ਨ ਸੁਰੱਖਿਅਤ ਹੈ, ਵੀ ਤੁਹਾਨੂੰ ਮਰਨ ਦਾ ਕੋਈ ਖਤਰਾ ਨਹੀਂ ਤੁਹਾਡੇ ਬੱਚਿਆਂ ਦਾ।
ਹੂੰ
ਜਿਹੜੇ ਬੱਚੇ ਜ਼ਿਆਦਾ ਬੱਚੇ ਪੈਦਾ ਹੋ ਰਹੇ ਆ, ਮੌਤ ਦੇ ਡਰ ਚੋਂ ਪੈਦਾ ਹੋ ਰਹੇ ਆ ਕਿ ਸਾਡੇ ਪਤਾ ਨਹੀਂ ਇਲਾਜ ਤਾਂ ਕਰਾਏ ਨਹੀਂ ਜਾਣੇ ਸਾਡੇ ਤੋਂ, ਇਹ ਬੱਚੇ ਪਤਾ ਨਹੀਂ ਸਾਡੇ ਕਿੰਨੇ ਕੁ ਸੁਰੱਖਿਅਤ ਰਹਿਣਗੇ, ਇਸ ਕਰਕੇ ਤਿੰਨ ਤੋਂ ਚਾਰ ਪੈਦਾ ਕਰਦੇ ਵੀ ਕੋਈ ਗੱਲ ਨਹੀਂ, ਇੱਕ ਅੱਧਾ ਮਰ ਗਿਆ ਤਾਂ ਕੋਈ ਚੱਕਰ ਨਹੀਂ, ਰਾਈਟ?
ਹੂੰ ਹੂੰ ਹੂੰ
ਇਹ ਹੈਗਾ। ਚਾਈਨਾ ਨੇ ਇੱਕ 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 ਬੱਚੇ ਦੀ ਪਾਲਿਸੀ ਲੈ ਕੇ ਆਇਆ ਸੀ ਨਾ, ਉੱਥੇ ਹੋਇਆ ਕੀ? ਆਉਣ ਵਾਲੇ ਸਮੇਂ 'ਚ ਤੁਸੀਂ ਪੜ੍ਹ ਕੇ ਦੇਖੋ ਕਿ ਚਾਈਨਾ ਬੁੱਢਿਆਂ ਦਾ ਦੇਸ਼ ਬਣ ਰਿਹਾ।
ਹੂੰ ਹੂੰ
ਇੱਕ ਤੁਹਾਡੇ ਬੱਚਾ, ਇੱਕ ਮੇਰੇ ਬੱਚਾ, ਠੀਕ ਹੈ, ਦੋਵਾਂ ਨੇ ਸ਼ਾਦੀ ਕਰ ਲਈ, ਤੁਹਾਡੇ ਵੀ ਇੱਕ ਹੈ, ਮੇਰੇ ਵੀ ਇੱਕ ਹੈ, ਦੋਵਾਂ ਨੇ ਸ਼ਾਦੀ ਕੀਤੀ, ਦੋ ਹੋਏ ਬੁੱਢੇ ਚੱਕ ਲਿਆ, ਕੁੜੀ ਚੱਕ ਲਈ ਬੁੱਢੇ, ਦੋ ਇੱਧਰ ਸਾਡੇ ਵਾਲੇ ਬੁੱਢੇ ਬੈਠੇ ਆ।
ਬਿਲਕੁਲ।
ਉਹ ਵਿਚਾਰਿਆਂ ਨੇ ਕਿੱਥੇ ਇੱਕ ਦੋ ਬੰਦਿਆਂ ਨੇ ਦੋ ਬੁੱਢੇ ਸਾਂਭਣੇ ਸੀ, ਉੱਥੇ ਇਹ ਦੋ ਬੰਦੇ ਚਾਰ ਬੁੱਢਿਆਂ ਨੂੰ ਸਾਂਭ ਸਾਂਭ ਰਹੇ ਆ।
ਹੂੰ ਹੂੰ
ਤੇ ਉਹ ਚ ਮੈਂਟਲ ਡਿਸੇਬਿਲਿਟੀ ਉਹਨਾਂ ਚ ਆਊਗੀ ਨਾ, ਡਿਪਰੈਸ਼ਨ ਦਾ ਕਾਰਨ ਤਾਂ ਉਹੀ ਬਣ ਜੂਗਾ। ਉਸ ਉਸ ਨੂੰ ਕਹਿੰਦੇ ਇਹ ਸੰਤੁਲਿਤ ਸੁਸਾਇਟੀ।
ਹੂੰ
ਹੁਣ ਜਿਹੜੇ ਯੂ ਐਨ ਦੀ ਰਿਪੋਰਟ ਪੇਸ਼ ਹੋਈ ਹੈ, ਉਹ ਕਹਿੰਦੇ ਫਰਕ ਕੀ ਹੈ
ਹੂੰ
ਆਬਾਦੀ ਦੇ ਵਿੱਚ? ਉਹ ਕਹਿੰਦੇ ਆਬਾਦੀ ਦੇ ਵਿੱਚ ਇਸ ਸਮੇਂ ਫਰਕ ਹੈ। ਯੂ ਐਨ ਦੀ ਰਿਪੋਰਟ ਦੇ ਵਿੱਚ ਉਹ ਕਹਿੰਦੇ ਵੀ ਯੂਰਪ ਕੋਲੇ ਜਿਹੜਾ ਹੈਗਾ ਉਹ ਬੁੱਢੇ ਆ ਤੇ ਏਸ਼ੀਅਨ ਤੇ ਅਫਰੀਕਨ ਕੋਲੇ ਜਵਾਨ ਹੈ।
ਹੂੰ
ਔਰ ਕਿਸੇ ਵੀ ਦੇਸ਼ ਦਾ ਸਰਮਾਇਆ ਜਿਹੜਾ ਹੁੰਦਾ ਉਹ ਬੱਚੇ ਹੁੰਦੇ ਆ। ਬੱਚੇ ਦੇਸ਼ ਦਾ ਸਭ ਤੋਂ ਵੱਡਾ ਸਰਮਾਇਆ ਹੁੰਦਾ। ਬਾਕੀ ਨਾਲ
ਤਾਂ ਕੀ ਲੱਗਦਾ ਫਿਰ ਇਹ ਸਰਮਾਏ ਦੇ ਉੱਪਰ ਡਾਕਾ ਆ ਇਸ ਬਿੱਲ ਦੇ ਰੂਪ ਦੇ ਵਿੱਚ?
ਨਹੀਂ, ਹੁਣ ਡਾਕਾ ਉਹਦੇ ਵਿੱਚ ਉਹਨੂੰ ਪਹਿਲੀ ਗੱਲ ਤਾਂ ਉਹ ਬਿੱਲ ਨੂੰ ਕਿੰਨਾ ਕੁ ਲੋਕ ਸੀਰੀਅਸ ਲੈਂਦੇ ਆ, ਉਹ ਗੱਲ ਹੈ।
ਹਾਂ, ਉਹ ਤਾਂ ਵੱਖਰੀ ਗੱਲ ਹੈ, ਪਰ ਉਹ ਸੋਚ ਦੀ ਗੱਲ ਕਰਦਾ, ਸੋਚ।
ਔਰ ਉਹ ਸੋਚ ਦੀ ਗੱਲ ਹੈ, ਉਹ ਸੋਚ ਇੱਕ ਡਰ ਚੋਂ ਹੈ।
ਹਾਂ, ਸੋਚ।
ਜਿਹੜੀ ਪੰਜਾਬ ਦੇ ਵਿੱਚ ਹੁਣ ਇੱਕ ਨਵੀਂ ਮੰਗ ਖੜੀ ਹੋ ਗਈ ਹੈ, ਹਨਾ, ਵੀ ਹੁਣ ਲੈਂਡ ਸੀਲਿੰਗ ਐਕਟ ਲਾਗੂ ਕਰੋ, ਤੇ ਬੱਚਾ ਤਾਂ ਇੱਕ ਹੈ,
ਹਾਂ ਹੂੰ
ਹਨਾ, ਤੇ ਸਤਾਰਾਂ ਦੂਜੇ ਖੜੇ ਆ ਨਾਲ ਲਏ। ਉਹ ਕਹਿੰਦੇ ਪਾਪਾ ਆਪਾਂ ਨਾਲ ਗਾਰਡ ਰੱਖ ਲਾਂਗੇ, ਇਹ ਬਚਾ ਲਾਂਗੇ। ਉਹ ਕਹਿੰਦਾ ਪੁੱਤਰਾ ਇਹ ਵੀ ਗਿੱਚੀ ਮਰੋੜਨਗੇ ਆਪਣੀ, ਨਾਲ ਤੁਰੇ ਫਿਰਦੇ ਚਾਰ ਦਿਨ ਹੀ, ਜਿੱਦੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਜ਼ਮੀਨ ਆਪਣੀ ਤੇ ਵੀ ਗਿੱਚੀ ਮਰੋੜ ਦੇਣਗੇ।
ਹੂੰ
ਹੁਣ ਅਮੀਰਾਂ ਨੂੰ ਜਿਹੜਾ ਅਮੀਰ ਇੱਕ ਜਿਵੇਂ ਅਮਰੀਕਾ ਵਰਗੇ ਵੱਡੇ ਸਰਦਾਰਾਂ ਨੂੰ ਖਤਰਾ ਪੈ ਗਿਆ ਵੀ ਅਫਰੀਕਨ ਏਸ਼ੀਅਨ ਸਾਡੀ ਗਿੱਚੀ ਮਰੋੜਨਗੇ ਇੱਕ ਨਾ ਇੱਕ ਦਿਨ, ਜਿਵੇਂ ਇਹਨਾਂ ਦੀ ਇਕਨੋਮੀ ਵੱਧ ਰਹੀ ਹੈ, ਜਿਵੇਂ ਇਹਨਾਂ ਦੀ ਆਬਾਦੀ ਵੱਧ ਰਹੀ ਹੈ, ਇਹਨਾਂ ਦੀ ਸਟਰੈਂਥ ਵੱਧ ਰਹੀ ਹੈ ਔਰ ਇਹ ਇਕੱਠੇ ਹੋ ਰਹੇ ਹੈ, ਉਵੇਂ ਹੀ
ਹੂੰ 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 ਹੂੰ
ਜਿਹੜੇ ਇਥੋਂ ਇੱਥੋਂ ਦੇ ਜਿਹੜੇ ਸਾਡੇ ਜਿਹੜੇ ਸਰਮਾਏਦਾਰ ਜਿਹੜੇ ਲੋਕ ਹੈਗੇ ਆ, ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਡੇ ਤੇ ਇੱਕ ਇੱਕ ਰੱਖ ਕੇ ਬਹਿ ਗਏ ਅਸੀਂ ਤਾਂ।
ਹੂੰ
ਜ਼ਮੀਨਾਂ ਸਾਡੇ ਕੋਲ ਸੌ ਸੌ ਏਕੜ, ਤਿੰਨ ਤਿੰਨ ਸੌ ਏਕੜ, ਹਜ਼ਾਰ ਹਜ਼ਾਰ ਏਕੜ ਹੈ, ਸਰਮਾਇਆ ਇੰਨਾ, ਸੰਭਾਲਣ ਵਾਲੇ ਕੌਣ ਹੈ?
ਹੂੰ
ਕਹਿੰਦੇ ਦੂਜੇ ਗਰੀਬਾਂ ਦੇ ਬੱਚੇ ਆ। ਤੇ ਫਿਰ ਗਰੀਬਾਂ ਦੇ ਬੱਚਿਆਂ ਦਾ ਪਤਾ ਨਹੀਂ ਕਦੋਂ ਇਹਨਾਂ ਨੇ ਇਕੱਠੇ ਹੋ ਜਾਣਾ ਤੇ ਕਦੋਂ ਸਾਡੀ ਗਿੱਚੀ ਮਰੋੜ ਦੇਣੀ ਆ।
ਹੂੰ
ਤੇ ਇਸ ਕਰਕੇ ਬਿੱਲ ਦੇ ਜ਼ਰੀਏ ਇਹ ਕੱਲ੍ਹ ਨੂੰ ਕੋਈ ਆਰਮੀ ਐਕਟ ਵੀ ਲਿਆਉਣ, ਕੁਛ ਵੀ ਬਿੱਲ ਲਿਆਉਣ, ਪ੍ਰਾਈਵੇਟ ਆਰਮੀ ਬਿੱਲ ਵੀ ਲਿਆਉਣ, ਇਹਦਾ ਕੋਈ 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 ਕੁਛ ਵੀ ਕਹਿ ਸਕਦੇ ਆ, ਕੁਛ ਵੀ ਕਹਿ ਸਕਦੇ ਆ ਵੀ ਸਾਨੂੰ ਪ੍ਰਾਈਵੇਟ ਆਰਮੀ ਵੀ ਚਾਹੀਦੀ ਆ।
ਹੂੰ ਹੂੰ ਪਰ ਇੱਕ ਚਰਚਾ ਇਹ ਵੀ ਚੱਲਦੀ ਆ, ਉਹ ਕਹਿੰਦੇ ਨੇ ਕਿ ਜਿਵੇਂ ਇੱਕ ਟੱਬਰ ਦੇ ਵਿੱਚ ਸੱਤ ਜੀ ਨੇ, ਚਾਹੇ ਉੱਥੇ ਤਿੰਨ ਚਾਰ ਬੱਚੇ ਨੇ, ਪੰਜ ਬੱਚੇ ਨੇ, ਇੱਕ ਦੇ ਵਿੱਚ ਦੋ ਬੱਚੇ ਨੇ, ਕਿਤੇ ਤਾਂ ਉਹ ਸਹੂਲਤ ਜਿਹੜੀ ਆ ਉਹ ਇੱਕ ਪਰਿਵਾਰ ਤੱਕ ਪਹੁੰਚੂਗੀ, ਪਰ ਜੇ ਸੀਮਤ ਹੋਣਗੇ, ਦੋ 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 ਸੀਮਤ ਹੋਣਗੇ, ਤਾਂ ਉਹ ਸਹੂਲਤ ਕਿਤੇ ਤਿੰਨ ਚਾਰ ਪਰਿਵਾਰਾਂ ਤੱਕ ਪਹੁੰਚੂਗੀ। ਕਿ ਉਹ ਕਹਿੰਦੇ ਜੇ ਜਿਹੜਾ ਇਹ ਜੇਕਰ ਇਹ ਬਿੱਲ ਨਾ ਆਇਆ ਤਾਂ ਇਸ ਤੇ ਕਰਕੇ ਕੀ ਹੁੰਦਾ ਹੈ ਕਿ ਸਹੂਲਤ ਇੱਕ ਪਰਿਵਾਰਾਂ ਤੱਕ ਜਿਹੜੀ ਸੀਮਤ ਰਹਿ ਜਾਂਦੀ, ਇਹ ਵੀ ਕਿਤੇ ਨਾ ਕਿਤੇ ਮੁੱਖ ਕਾਰਨ ਇੱਕ ਚਰਚਾ ਵੀ ਮੰਨੀ ਜਾ ਰਹੀ ਹੈ।
ਨਹੀਂ, ਇੱਕ ਚਰਚਾ ਮੈਂ ਅਸੀਂ ਪਹਿਲਾਂ ਹੀ ਗੱਲ ਕਰਕੇ ਹਟੇ ਨਾ ਕਿ ਆਪਾਂ ਫਿਰ ਹੇਠਾਂ ਤੋਂ ਲੈ ਕੇ ਉੱਪਰ ਤੱਕ ਸ਼ੁਰੂ ਕਰੀਏ ਨਾ।
ਹਾਂ
ਫਿਰ ਗੱਲ ਹੈ ਕਿ ਰਿਸੋਰਸਿਸ ਨੂੰ ਇਕੁਅਲ ਡਿਸਟ੍ਰੀਬਿਊਸ਼ਨ ਦੀ ਵੀ ਤਾਂ ਗੱਲ ਕਰੀਏ ਵੀ ਇੱਕ ਬੰਦਾ ਇੱਕ ਇੱਕ ਬੰਦਾ ਜਿੰਨਾ ਰਿਸੋਰ ਕੁਦਰਤੀ ਰਿਸੋਰਸਿਸ ਨੂੰ ਇੱਕ ਬੰਦਾ ਦਿੱਲੀ ਤੱਕ ਜਾਂਦਾ, ਠੀਕ ਹੈ, ਕੁਦਰਤੀ ਰਿਸੋਰਸ ਦੀ ਸਾਂਝੇ ਹੈ ਨਾ, ਤਾਂ ਕੁਦਰਤੀ ਸਰੋਤ ਤਾਂ ਸਾਂਝੇ ਹੁੰਦੇ ਆ ਸਾਰਿਆਂ ਦੇ, ਇਹ ਤਾਂ ਮੇਰੇ ਤੇਰੇ ਪਿਓ ਦੇ ਤਾਂ ਹੈ ਨਹੀਂ।
ਹਾਂ ਹੂੰ ਜੀ ਹੂੰ ਹੂੰ ਬਿਲਕੁਲ। ਹੂੰ
ਹੁਣ ਇੱਕ ਬੰਦਾ ਜਿਹੜਾ ਇੱਥੋਂ ਦਿੱਲੀ ਤੋਂ ਪੰਜਾਬ ਮੇਲ ਤੇ ਚੜ੍ਹਦਾ ਹੈ, ਉਹ ਉੱਥੇ ਪੰਜ ਸੌ 'ਚ ਦਿੱਲੀ ਪਹੁੰਚ ਜਾਂਦਾ।
ਹੂੰ
ਇੱਕ ਬੰਦਾ ਇੱਥੋਂ ਕਹਿੰਦਾ ਮੈਂ ਤਾਂ ਫੋਰਚੂਨਰ ਲੈ ਕੇ ਜਾਣੀ ਹੈ, ਤੇ ਉਹਦੇ 'ਚ ਹਜ਼ਾਰ ਲੀਟਰ ਤੇਲ ਵਾਲ ਪੰਜ ਸੌ ਲੀਟਰ ਤੇਲ ਵਾਲ ਕੇ ਆ ਜਾਂਦਾ,
ਹੂੰ
ਠੀਕ ਹੈ, ਘੁੰਮ ਘੁਮਾ ਕੇ ਉਹ ਆਪਦਾ। ਤੇ ਕੁਦਰਤੀ ਕੁਦਰਤੀ ਸਰੋਤ ਕੌਣ ਯੂਜ਼ ਕਰ ਰਿਹਾ ਸਭ ਤੋਂ ਜ਼ਿਆਦਾ? ਕੁਦਰਤੀ ਗੱਲ ਰੋਟੀਆਂ ਤੇ ਨਾ ਖੜੋ ਨਾ ਤੁਸੀਂ, ਤੁਸੀਂ ਰੋਟੀ ਚੌਲ ਤੇ ਖੜੇ ਹੋ ਨਾ। ਮੈਂ ਤਾਂ ਉਹੀ ਕਹਿ ਰਿਹਾ ਵੀ ਉਹ ਤਾਂ ਤੁਹਾਡੀ ਮਾਰਕੀਟ ਦਾ ਹਿੱਸਾ ਹੀ ਨਹੀਂ ਹੈਗੇ, ਉਹ ਤਾਂ ਤੁਹਾਡੀ ਮਾਰਕੀਟ ਦਾ ਇੰਨਾ ਕੁ ਹਿੱਸਾ ਹੈ ਕਿ ਉਹ ਉਹ ਚੌਲ ਤੇ ਨਮਕ ਹੀ ਮੰਗ ਰਹੇ ਆ, ਰੋਟੀ ਦੋ ਰੋਟੀ ਮੰਗ ਰਹੇ ਹੈ, ਲੇਕਿਨ ਤੁਸੀਂ ਉਹਨਾਂ ਦੇ ਜਿਹੜੇ ਕੁਦਰਤੀ ਦੇਸ਼ ਦੇ ਸਰਮਾਏ ਸੀਗੇ, ਕੁਦਰਤੀ ਸਰੋਤ ਸੀ, ਤੁਸੀਂ ਉਹ ਉਹ ਵਰਤ ਰਹੇ ਹੋ। ਇੱਕ ਇੱਕ ਘਰ 'ਚ ਦਸ ਦਸ ਗੱਡੀਆਂ ਖੜੀਆਂ ਹੋਈਆਂ, ਉਹ ਕਾ ਉਹ ਵਾਤਾਵਰਨ ਲਈ ਵੀ ਖਤਰਾ ਬਣੇ ਹੋਏ ਹੋ ਤੁਸੀਂ, ਤੁਸੀਂ ਕੁਦਰਤੀ ਸਰੋਤਾਂ ਲਈ ਵੀ ਖਤਰਾ ਬਣੇ ਹੋਏ ਹੋ, ਔਰ ਇੱਕ ਜਿਹੜੀ ਅਸਾਂ ਜਿਹੜੀ ਸਮਾਜਿਕ ਜਿਹੜੀ ਦੀ ਸਮਾਜ ਦੀ ਜਿਹੜੀ ਕਾਣੀ ਵੰਡ ਦਾ ਕਾਰਨ ਵੀ ਤੁਸੀਂ ਬਣੇ ਹੋਏ ਹੋ। ਸੋ ਇਹ ਵਧੀਆ ਹੈ, ਹੈਨਰੀ ਸਾਹਿਬ ਨੇ ਪਹਿਲ ਕੀਤੀ ਹੈ, ਤਾਂ ਹੁਣ ਇੱਕ ਅਗਲਾ ਸਫਾ ਇਹ ਵੀ ਪਾ ਦੇਣ ਵੀ ਹੁਣ ਜਿਹੜੀ ਜਿਹੜੀ ਸੋਸ਼ਲਿਜ਼ਮ ਦੇ ਮੁਤਾਬਕ ਇਹ ਜਿਹੜੀ ਵੰਡ ਹੈ, ਇਹ ਕਾਣੀ ਵੰਡ ਨੂੰ ਵੀ ਖਤਮ ਕੀਤਾ ਜਾਊਗਾ। ਉਸ ਤੋਂ ਬਾਅਦ ਦੋ ਸਾਰਿਆਂ ਦੇ ਦੋ ਆ ਜਾਣੇ, ਕਿਸੇ ਨੂੰ ਰੱਖਣ ਦੀ ਕੀ ਲੋੜ ਹੈ ਭਾਈ? ਜਦੋਂ ਮੇਰਾ ਬੱਚਾ ਸਿਕਿਉਰ ਹੈ, ਮੇਰੀ ਲਾਈਫ ਸਿਕਿਉਰ ਹੈ, ਮੇਰੀ ਹੈਲਥ ਸਿਕਿਉਰ ਹੈ, ਤਾਂ ਫਿਰ ਅੱਗੇ ਵੀ ਕਿਹੜਾ ਪਾਪੂਲੇਸ਼ਨ ਕਿਸੇ ਨੇ ਕੰਟਰੋਲ ਥੋੜੀ ਬਿੱਲ ਨਾਲ ਥੋੜੀ ਕੰਟਰੋਲ ਹੋਈ ਸੀ।
ਤੁਹਾਨੂੰ ਲੱਗਦਾ ਬਿੱਲ ਨਾਲ ਕੰਟਰੋਲ ਹੋ ਸਕਦੀ?
ਨਹੀਂ, ਬਿੱਲ ਨਾਲ ਅੱਗੇ ਨਾ ਬੰਗਲਾਦੇਸ਼ 'ਚ ਕੰਟਰੋਲ ਹੋਈ, ਉਹ ਸਿਰਫ ਅਵੇਅਰਨੈਸ ਸੀ, ਔਰ ਅਵੇਅਰਨੈਸ ਨਹੀਂ ਸੀ, ਸਿਕਿਉਰਿਟੀ ਸੀ। ਪੂਰੀ ਦੁਨੀਆ 'ਚ ਤੁਸੀਂ ਸਰਚ ਕਰਕੇ ਦੇਖ ਲਓ ਕਿ ਜਦੋਂ ਬੱਚਿਆਂ ਦੀ ਮੌਤ ਦਰ ਘਟੀ ਹੈ ਨਾ, ਉਦੋਂ ਹੀ ਜਨਮ ਦਰ ਘਟੀ ਹੈ।
ਹੂੰ ਹਾਲਾਂਕਿ ਤੁਸੀਂ ਚਾਈਨਾ ਦੀ ਗੱਲ ਕਰੀ ਆ, ਪਰ ਜੇਕਰ ਇਕੱਲੇ ਪੰਜਾਬ ਦੀ ਕਿਉਂ, ਜੇਕਰ ਕਿਸੇ ਵੀ ਸੂਬੇ ਦੇ ਵਿੱਚ ਐਸਾ ਬਿੱਲ ਲਿਆਂਦਾ ਜਾਂਦਾ ਉਸ ਸੂਬੇ ਦਾ ਭਵਿੱਖ ਕੈਸਾ ਹੋਊਗਾ?
ਪੰਜਾਬ ਤਾਂ ਅੱਗੇ ਮਰਿਆ ਪਿਆ, ਪੰਜਾਬ ਦੀ ਤਾਂ ਅੱਗੇ ਪ੍ਰਤੀ ਮਾਦਾ ਪ੍ਰਤੀ ਮਾਦਾ ਇੱਕ ਪੁਆਇੰਟ ਚਾਰ ਤੇ ਖੜੀ ਹੈ, ਉਹ ਤਾਂ ਅੱਗੇ ਮਾਈਨਸ ਜਾਈ ਜਾਂਦੀ ਹੈ।
ਹੂੰ ਜੀ
ਪੰਜਾਬ ਦੀ ਆਬਾਦੀ ਤਾਂ ਮਾਈਨਸ ਜਾ ਰਹੀ ਹੈ। ਔਰ ਇੱਕ ਗੱਲ ਯਾਦ ਰੱਖਿਓ, ਜਦੋਂ ਕੋਈ ਆਬਾਦੀ ਪੁੱਠਾ ਗੇੜਾ ਦਿੰਦੀ ਹੈ ਨਾ, ਉਦੋਂ ਫਿਰ ਇਟਲੀ ਵਾਂਗੂ ਇਕੱਲੇ ਬੁੱਢੇ ਰਹਿ ਜਾਂਦੇ ਉੱਥੇ।
ਹੂੰ
ਠੀਕ ਹੈ, ਪੁੱਠਾ ਗੇੜਾ ਵੱਧ ਰਹੀ ਹੈ, ਵੱਧ ਰਹੀ ਹੈ, ਜਦੋਂ ਡਿਕਲਾਈਨ ਹੋਣੀ ਸ਼ੁਰੂ ਹੋ ਜੇ ਫਿਰ ਬਹੁਤ ਤੇਜ਼ੀ ਨਾਲ ਗਿਰਦੀ ਹੈ।
ਹੂੰ
ਤੇ ਇਸ ਕਰਕੇ ਯੂਰਪ ਦੇ ਵਿੱਚ ਬਹੁਤ ਸਾਰੀ ਕੰਟਰੀਆਂ 'ਚ ਹੁਣ ਜਿਹੜੀ ਹੈ ਆਬਾਦੀ ਬੜੀ ਤੇਜ਼ੀ ਨਾਲ ਡਿੱਗ ਰਹੀ ਹੈ, ਬੜੀ ਤੇਜ਼ੀ ਨਾਲ। ਜਿੱਥੇ ਪੁੱਠਾ ਗੇੜਾ ਦੇਤਾ, ਹਜੇ ਸਾਡੇ ਕੋਲੇ ਦੋ ਹਜ਼ਾਰ ਸੱਠ ਤੱਕ ਹੈਗੇ, ਦੋ ਹਜ਼ਾਰ ਸੱਠ ਤੋਂ ਬਾਅਦ ਪੁੱਠਾ ਗੇੜਾ ਇਹਨੇ ਦੇਣਾ।
ਹੂੰ ਜੀ
ਉਹ ਜਿਹੜੇ ਪੁਰਾਣੇ ਵਾਲੇ ਜਿਹੜੇ ਅੱਸੀਵੀਂ ਦੌਰ ਮੇ ਜੰਮੇ ਹੋਏ ਆ ਨਾ, ਸੱਤਰ ਅੱਸੀ ਵਾਲੇ ਜੰਮੇ ਹੋਏ ਜਿਹੜੇ ਹੈਗੇ ਆ, ਹਜੇ ਉਹ ਝੜਨੇ ਸ਼ੁਰੂ ਨਹੀਂ ਹੋਏ।
ਹੂੰ
ਜਦੋਂ ਝੜਨੇ ਸ਼ੁਰੂ ਹੋ ਗਏ ਤੁਹਾਨੂੰ ਇੱਕਦਮ ਹੀ ਡਿਕਲਾਈਨ ਲੱਗੂਗਾ, ਇੱਕਦਮ ਹੀ ਘਾਟਾ ਪੈ ਗਿਆ। ਠੀਕ ਹੈ, ਤਾਂ ਇਹ ਜਿਹੜੇ ਪੁੱਠਾ ਗੇੜਾ ਇਹ ਚੱਲ ਚੁੱਕਿਆ, ਔਰ ਹੁਣ ਚਾਈਨਾ ਨੇ ਮਜਬੂਰ ਹੋ ਕੇ ਦੁਬਾਰਾ ਉਹ ਪਾਲਿਸੀ ਤੇ ਆਉਣਾ ਪਿਆ, ਦੁਬਾਰਾ ਲਾਗੂ ਕਰਨਾ ਪਿਆ।
ਹੂੰ ਹੂੰ
ਕਿਉਂ ਐਡਾ ਵੱਡਾ ਮੁਲਕ, ਉਹਨੂੰ ਕਿਉਂ ਵਾਪਸ ਸਟੈਂਡ ਵਾਪਸ ਲੈਣਾ ਪਿਆ ਭਾਈ ਉਸ ਨੂੰ?
ਬਿਲਕੁਲ। ਹੂੰ ਹੂੰ
ਕਿਉਂਕਿ ਪਹਿਲਾਂ ਇਹਨਾਂ ਵਰਗੇ ਕੋਈ ਸਿਆਣਾ ਆਇਆ ਸੀ ਉੱਥੇ, ਉਹਨੇ ਕਿਹਾ ਨੁਕਸਾਨ ਕੀ ਕਰ ਬੈਠੇ, ਹੁਣ ਇਹਨਾਂ ਬੁੱਢਿਆਂ ਨੂੰ ਸਾਂਭੂਗਾ ਕੌਣ, ਇਹ ਤਾਂ ਬੁੱਢੇ ਹੀ ਬੁੱਢੇ ਹੋ ਗਏ, ਬੰਦੇ ਤਾਂ ਘੱਟ ਹੈ ਸਾਡੇ 'ਚ। ਜਿੰਨਾ ਨੌਜਵਾਨ ਕਿਸੇ ਕੋਲੇ ਸਰਮਾਇਆ ਹੋਊਗਾ, ਉਹਨੇ ਉਸ ਦੇਸ਼ ਦੀ ਤਰੱਕੀ ਹੋਊ।
ਜੀ ਸਮਾਂ ਤਾਂ ਬਹੁਤ ਬਹੁਤ ਧੰਨਵਾਦ।